ਸਤਿਨਾਮ ਵਾਹਿਗੁਰੂ। ਪਰਿਵਾਰ ਨੇ ਧੰਨਵਾਦ ਕੀਤਾ ਹੈ, ਤੁਸੀਂ ਆਏ ਹੋ, ਰੌਣਕਾਂ ਵਧਾਈਆਂ ਨੇ। ਕੋਟਾਨ ਕੋਟ ਧੰਨਵਾਦ, ਸ਼ੁਕਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੈ, ਜਿਨ੍ਹਾਂ ਨੇ ਆਪ ਵਿੱਚ ਵਰਤ ਕੇ ਆਪਾਂ ਨੂੰ ਸੇਵਾ ਦਾ ਮੌਕਾ ਬਖਸ਼ਿਆ। ਸੋ ਬੇਨਤੀ ਕਰਾਂਗੇ, ਪਹਿਲਾਂ ਪ੍ਰਸ਼ਾਦ ਵੰਡਦੇ ਹਾਂ ਦੇਗ, ਫਿਰ ਸਾਰੀ ਸੰਗਤ ਨੇ ਚਾਹ ਦਾ ਲੰਗਰ ਛਕ ਕੇ।
ਇਹ ਮੈਨੂੰ ਹੀ ਉੱਠ ਕੇ ਜਾਣਾ ਪਵੇਗਾ।
ਆਦਿ ਗੁਰ ਨਮः, ਜੁਗਾਦਿ ਗੁਰ ਨਮः, ਸਤਿਗੁਰ ਨਮः।
ਕਿ ਬਾਬਾ ਜੀ, ਅਜੇ ਕੁਝ ਭੇਟਾ ਆਣੀ ਬਾਕੀ ਏ। ਸਿੱਖ ਦੇ ਨੇਤਰਾਂ ਵਿੱਚੋਂ ਛਮ ਛਮ ਅਥਰੂ ਵਹਿ ਰਹੇ ਨੇ, ਨੀਵੀਂ ਪਾਈ ਬੈਠਾ ਹੈ। ਤੀਜੀ ਵਾਰ ਬਾਬਾ ਬੁੱਢਾ ਜੀ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ, ਸਾਰਿਆਂ ਨੇ ਭੇਟਾ ਅਰਪਣ ਕਰ ਦਿੱਤੀ ਏ, ਆਗਿਆ ਦਿਓ, ਅਰਦਾਸ ਕਰੀਏ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਬਾਬਾ ਜੀ, ਭੇਟਾ ਤਾਂ ਗੁਰੂ ਨਾਨਕ ਦੀ ਏ, ਮੇਰੀ ਨਹੀਂ। ਅਜੇ ਇੱਕ ਸਿੱਖ ਨੇ ਭੇਟਾ ਅਰਪਣ ਨਹੀਂ ਕੀਤੀ। ਜੇ ਸਿੱਖ ਨੂੰ ਸ਼ਰਮ ਆ ਰਹੀ ਏ ਭੇਟਾ ਦੇਣ ਲੱਗਿਆਂ, ਤਾਂ ਮੈਂ
ਆਗਿਆਕਾਰੀ ਤੁਮਰੀ ਗਤ ਮਿਤ ਜਾਣੀ, ਨਾਨਕ ਦਾਸ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਪਿੰਡ ਸਭ ਤੇਰਾ ਪਿਆਰਿਆ। ਕਹੋ ਨਾਨਕ ਸਭ ਆਏ, ਕੋਈ ਨਾਉ ਨ ਜਾਣੀ ਮੇਰਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਸੁਣ ਕੇ ਅੰਡੜ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ਹੀਦ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ ਤੇ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰਸਿਆ ਰਹੈ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਹ ਦਾਨ, ਰਹਿ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਸੱਚੇ ਪਿਤਾ ਆਪ ਦੇ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਆਪ ਜੀ ਦੇ ਚਰਨ ਸੇਵਕ ਪਰਿਵਾਰ ਵੱਲੋਂ ਹੈ। ਸਤਿਕਾਰਯੋਗ ਪਰਿਵਾਰ ਸਵਰਗਵਾਸੀ ਸਰਦਾਰ ਨਾਜਰ ਸਿੰਘ ਜੀ ਪਲਾਹਾ ਪਰਿਵਾਰ ਨੇ ਸਾਰੇ ਬੱਚਿਆਂ ਨੇ ਰਲ ਮਿਲ ਕੇ ਸਤਿਗੁਰੂ ਆਪਣੇ ਘਰ ਦੇ ਵਿੱਚ ਰੱਬੀ ਬਾਣੀ ਦੇ ਚਰਨ ਪਵਾਏ। ਪਾਤਸ਼ਾਹ ਜੀ, ਸੁਖਮਣੀ ਸਾਹਿਬ ਦਾ ਅਖੰਡ ਕੁੰਭ ਰਚਿਆ ਗਿਆ ਸੀ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕਾ ਮਨ ਵਿਸਰਾਮ। ਸੁਖਾਂ ਦੀ ਦਾਤੀ ਦਾ ਪਾਠ ਬੜੇ ਪ੍ਰੇਮ ਸਤਿਕਾਰ ਨਾਲ ਸੰਪੂਰਨ ਹੋਇਆ ਹੈ। ਪਾਠ ਕਰਦਿਆਂ, ਸੇਵਾ ਨਿਭਾਉਂਦਿਆਂ ਇੱਕ ਨਹੀਂ ਅਨੇਕਾਂ ਲਗ ਮਾਤਰ ਭੁੱਲਾਂ ਕਮੀਆਂ ਰਹਿ ਜਾਂਦੀਆਂ, ਖਿਮਾ ਕਰੋ, ਤਰਸ ਕਰੋ ਮਹਾਰਾਜ, ਅੱਗੇ ਨੂੰ ਸ਼ੁੱਧ ਬਾਣੀ ਤੇ ਸੇਵਾ ਬਖਸ਼ੋ। ਜੋ ਭਾਵਨਾ ਨੂੰ ਲੈ ਕੇ ਸਮੁੱਚੇ ਪਰਿਵਾਰ ਨੇ ਆਪ ਜੀ ਦੀ ਬਾਣੀ ਦਾ ਜਾਪ ਕਰਵਾਇਆ ਹੈ, ਸੋ ਭਾਵਨਾਵਾਂ ਪੂਰਨ ਕਰੋ। ਸਾਰੇ ਪਰਿਵਾਰ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੋ। ਸਤਿਕਾਰਯੋਗ ਪਲਾਹਾ ਪਰਿਵਾਰ, ਜੋ DDS news ਪਰਿਵਾਰ ਅਤੇ ਵੀਰ ਸੁਖਵਿੰਦਰ ਸਿੰਘ ਪਲਾਹਾ ਪਰਿਵਾਰ ਨੇ ਸ਼ਰਧਾ ਨਾਲ ਆਪ ਜੀ ਦੀ ਬਾਣੀ ਦਾ ਪਾਠ ਕਰਵਾਇਆ। ਦਾਤਾ ਜੀ, ਇਸ ਗੁਰਮੁਖਾਂ ਦੇ ਕੰਮਾਂ ਕਾਰਾਂ 'ਚ ਸਫਲਤਾ ਬਖਸ਼ਣੀ, ਸਮੁੱਚੀ ਟੀਮ ਤੇ ਮਿਹਰ ਭਰੇ ਹੱਥ ਰੱਖੋ ਜੀ, ਸਫਲਤਾ ਕਰੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੋ ਮਹਾਰਾਜ। ਇਸ ਘਰ ਦੇ ਵਿੱਚ ਖੁਸ਼ੀਆਂ ਦੇ ਦੀਵੇ ਜਗਾਓ, ਚਾਰ ਚੰਨ ਲਾਓ, ਰੰਗ ਭਾਗ ਲਾਓ। ਘਰ ਤਾਂ ਤੇਰਾ ਸਭ ਕਿਛ ਹੈ, ਕਿਆ ਨਹੀਂ ਘਰ ਤੇਰੈ ਮੇਰੇ ਦਾਤਾ।